ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਬਾਈ ਜਗਜੀਤ ਘੋਲੀਏ ਦੀਆਂ ਦੋ ਵਹਿੜਾਂ ਬਿਲਕੁਲ ਛੋਟੇ ਭਾਅ ਦੀਆਂ ਵਹਿੜਾਂ, ਕੱਦ ਕਾਠ ਵਾਲੀਆਂ, ਪਰ ਮੁੱਲ ਜਮਾਂ ਹੀ ਛੋਟੇ ਆ। ਇਨਫੋਰਮੇਸ਼ਨ ਲੈ ਦੇਣਾ, ਦੋਵੇਂ ਸੂਈਆਂ ਸਵਾਈਆਂ ਲੱਗਦੀਆਂ ਮੈਨੂੰ। ਗੱਲਾਂ ਬਾਤਾਂ ਬਾਈ ਨਾਲ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦੇ
9566655918, 9566655918।
ਇੱਕ ਵਾਰੀ ਫੇਰ। ਦੋ ਨਗ ਵਿਕਾਊ,
ਦੋ ਨਗ ਵਿਕਾਊ ਆ ਬਾਈ।
ਇਹ ਤੋਂ ਸ਼ੁਰੂ ਕਰੀਏ ਇੱਕ ਨੰਬਰ ਤੋਂ।
ਇਹਨੂੰ ਬਾਈ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਸੂਈ ਨੂੰ, ਮਗਰ ਇਹਦੇ ਵੱਛੀ ਆ। ਸਿੰਗ ਜ਼ਰੂਰ ਹੈਗੇ ਆ, ਸੀਲ ਠੰਡੀ ਪੂਰੀ ਆ।
ਠੀਕ ਹੈ।
ਦੁੱਧ ਦੇ ਥੱਲੇ ਹੈਗਾ 7 ਲੀਟਰ ਬੌਲਾ, ਦੁੱਧ ਪਿਆ ਜੂਗੀ ਇਹ 11-12 ਕਿਲੋ।
ਠੀਕ ਹੈ।
ਮੰਨ ਲਈ ਟੂਟੀ ਪੈਣ ਲੱਗ ਗਈ, ਦਾਣਾ ਤਾਂ ਪੈਣ ਲੱਗ ਗਿਆ, ਸੂਈ ਨੂੰ ਦੇਣੇ ਦੇ 4-5 ਹੀ ਹੋਏ ਆ।
ਜਾਇਜ਼ ਜਿਹਾ ਮੁੱਲ
ਇਹ 18,000 ਦੀ ਵੜ ਦੇ ਦਾਂਗੇ ਆਪਾਂ, 18 ਦੀ ਦੇ ਦਾਂਗੇ।
18 ਦੀ ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਬਾਈ ਕਹਿੰਦਾ ਸੂਈ ਹੈ, ਮਗਰ ਵੱਛੀ ਹੈ, 7 ਕਿਲੋ ਬਾਈ ਦੱਸਦਾ ਬੌਲਾ ਤਿਆਰ ਹੈ। 4-5 ਦਿਨਾਂ ਦੀ ਬਾਈ ਕਹਿੰਦਾ ਸੂਈ ਆ, ਦੁੱਧ ਮੰਨਣਾ ਦੁੱਧ ਮੰਨ ਲਓ, ਬੌਲਾ ਮੰਨਣਾ ਬੌਲਾ ਮੰਨ ਲਓ, 7 ਕਿਲੋ ਤਿਆਰ ਹੈ। ਕਿੰਨਾ ਕੁ ਪੈ ਜੱਗੇ ਦੁੱਧ?
ਦੁੱਧ ਪਿਆ ਜੂ ਬਾਈ ਇਹ 10-11 ਕਿਲੋ ਵਧੀਆ ਪਿਆ ਜੂਗੀ।
ਠੀਕ ਹੈ, 18,000 ਦੀ ਦੇ ਦੇਣੀ ਹੈ, ਬਿਲਕੁਲ ਸਸਤੇ ਮੁੱਲ ਦੀ ਵੈੜ। 18,000 ਚੋਂ ਬਾਈ ਮਾਣ ਤਾਣ ਕਰ ਦੂਗਾ ਜੇ ਕਿਸੇ ਭੈਣ ਭਰਾ ਨੇ, ਛੋਟੇ ਪਰਿਵਾਰ ਨੇ ਥੋੜੇ ਪੈਸੇ ਲਾਉਣੇ ਹੋਣ ਤੇ। 7 ਕਿਲੋ ਤਿਆਰ ਹੈ, 10 ਕਿਲੋ ਦੁੱਧ ਪਿਆ ਜੂ ਖੁੱਲਾ।
ਬਾਕੀ ਆਇਆ ਸਿੰਗ ਤੇ ਜ਼ਰੂਰ ਹੈਗੇ ਆ, ਪਰ ਮਾਰਦੀ ਨਹੀਂ ਬਾਈ, ਲੈ ਜਿਵੇਂ ਮਰਜ਼ੀ ਖੜ ਚੱਲਿਆ, ਕੋਈ ਚੱਕਰ ਨਹੀਂ।
ਠੀਕ ਹੈ,
ਸੀਲ ਸਾਊ ਬੋਲ।
ਸੀਲ ਸਾਊ ਪੂਰੀ ਹੈ, ਮਗਰ ਵੱਛੀ ਹੈ। ਵੱਛੀ ਦੇ ਅਗਲਾ ਸਿੰਗ ਦਗਾਲੇ, ਵੈੜ ਦੇ ਕਿਸੇ ਨੇ ਦਗਾਏ ਨਹੀਂ, ਪਰ ਵੱਛੀ ਦੇ ਹੋਰ 2-2.5 ਮਹੀਨਿਆਂ ਨੂੰ, ਜਦੋਂ 2.5-3 ਮਹੀਨੇ ਹੋ ਗਏ, ਉਦੋਂ ਸਿੰਗ ਇਹਦੇ ਦਗਾਲੇ, ਘੋਨੀ ਰਹਿ ਜੂ ਵੱਛੀ। ਥਣ ਚਾਰ ਹੀ ਹੈ, ਮੁੱਠੀ ਵਾਲੇ ਹੱਥੀ ਚਵਾਈ ਵਾਲੇ। 7 ਕਿਲੋ ਤਿਆਰ ਆ, 10 ਕਿਲੋ ਦੁੱਧ ਪਿਆ ਜੂ, 18,000 ਦੀ ਦੇ ਦੇਣੀ ਆ। ਦੁੱਧ ਮੱਝ ਵਰਗਾ ਜਮਾਂ ਚਿੱਟਾ। ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। 18,000 ਚੋਂ ਮਾਨ ਤਾਨ ਹੋ ਜੂ, ਭਾਵੇਂ ਦੋ ਟਾਈਮ ਅਗਲਾ ਤਿੰਨ ਟਾਈਮ ਚੋ ਕੇ ਲੈ ਜੇ।
ਬਾਕੀ ਚਵਾਈ ਦੀ ਬਾਈ ਪੂਰੀ ਪੋਲੀ ਆ, ਐਨ ਗੰਨੇ ਵਾਂਗੂ ਪੋਲੀ ਆ ਧਾਰ, ਤੇ ਬੱਚਾ ਛੱਡ ਕੇ ਨਿਆਣਾ ਪਾ ਕੇ ਚੋਲਾ ਵਧੀਆ ਚੋਈ ਜਾਂਦੀ, ਕੋਈ ਚੱਕਰ ਨਹੀਂ ਗਾ।
ਠੀਕ ਹੈ, ਸਹੀ ਆ। 2 ਨੰਬਰ ਤੇ ਆ ਜਾਈਏ।
2 ਨੰਬਰ ਬਾਈ ਇਹਨੂੰ 2.25 ਮਹੀਨੇ ਹੋ ਗਏ ਸੂਈ ਨੂੰ, ਠੀਕ ਆ।
ਹਾਂ,
ਬੱਚਾ ਇਹਦਾ ਮਰ ਗਿਆ।
ਠੀਕ ਹੈ।
ਜਿਵੇਂ ਇਹ ਸੂਈ ਸਵਾਈ ਵਹਿੜ ਆ, ਕੋਈ ਬੰਦਾ ਐ ਨਾ ਕਹਦੇ ਵੀ ਕਿਤੇ ਵੀ ਹੋਰ ਹੀ ਜਿਵੇਂ ਡੁਪਲੀਕੇਟ ਕੰਮ ਕਰਦੇ ਕਿਤੇ ਉਹ ਜਿਹੀ ਹੋਊਗੀ।
ਹਾਂ,
ਦੁੱਧ ਜਿਹੜਾ ਚੋਣ ਵਾਲਾ 9 ਕਿਲੋ ਆ।
9 ਕਿਲੋ।
ਹਾਂ, ਮਗਰ ਬੱਚਾ ਸੀ, ਬੱਚਾ ਤਾਂ ਮਰ ਗਿਆ, ਪਿੰਡੋਂ ਵਹਿੜ ਲਈ ਆਪਾਂ, ਤੇ ਇਹ ਦੇ ਦਾਂਗੇ ਆਪਾਂ 23,000 ਦੀ।
ਠੀਕ ਹੈ, 23 ਦੀ 9 ਕਿਲੋ ਤਿਆਰ ਆ।
23,000 ਦੀ, ਹਾਂ। 9 ਕਿਲੋ ਤਿਆਰ ਆਪਣਾ, 2 ਟਾਈਮ ਚੋਲੇ ਭਲਾ, 4 ਟਾਈਮ ਚੋਲੇ ਭਲਾ, 5 ਟਾਈਮ ਚੋ ਕੇ ਲੈ ਜੇ, ਹਨਾ।
ਸਹੀ ਆ।
ਹਾਂ,
ਆ ਦੋਸਤੋ, 2 ਨੰਬਰ ਤੇ ਫੁੱਲ ਵੱਡੇ ਕੱਦ ਵਾਲੀ ਦੂਜਾ ਸੂਆ ਵਹਿੜ ਆ।
ਦੂਜਾ ਸੂਆ।
ਆਪਦੇ ਪਿੰਡੋਂ ਹੀ ਬਾਈ ਕਹਿੰਦਾ ਲਈ ਐ। 9 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਐ। ਭਾਵੇਂ ਦੋ ਟਾਈਮ ਚੋ ਕੇ ਲੈ ਜਾਓ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ, 23,000 ਦੀ ਦੇ ਦੇਣੀ ਆ। ਆਏਂ ਨੀਗਾ ਬਾਈ ਕਹਿੰਦਾ ਕਿ 9 ਕਿਲੋ ਦੱਸਿਆ ਤੇ ਨਿਕਲੂਗਾ 6 ਕਿਲੋ। 9 ਕਿਲੋ ਦੱਸਿਆ ਤੇ 9 ਕਿਲੋ ਹੀ ਦੁੱਧ ਕੰਡੇ ਵਾਲਾ। ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਟਾਈਮ ਅਗਲਾ ਕੰਡੇ ਤੇ ਜੋਖ ਕੇ ਲੈ ਜੇ। ਵੱਡੀ ਵੱਡੀ ਬਹੁਤ ਹੈ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਥਣ ਚਾਰ ਹੀ ਆ, ਹੱਥੀਂ ਚੁਆਈ ਵਾਲੇ ਗੁਲਾਬੀ। 9 ਕਿਲੋ ਤਿਆਰ ਆ, 4.5 ਕਿਲੋ ਸੁਬਾ, 4.5 ਕਿਲੋ ਸ਼ਾਮ ਨੂੰ, 9 ਕਿਲੋ ਨੈਟ ਦੁੱਧ ਕੰਡੇ ਵਾਲਾ, 23,000 ਦੀ ਦੇ ਦੇਣੀ ਹੈ। ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਸ਼ਾਮ ਦੀ ਚੁਆਈ 'ਚ ਅਜੇ 3-4 ਘੰਟੇ ਪਏ ਆ। ਦੋਵੇਂ ਪਸ਼ੂ ਸੂਏ ਸਵਾਏ ਆ। ਥਣ ਹਵਾਨਿਆਂ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ ਵੀ ਕਿਤੇ ਜਮਾਂ ਚੁਆਈ ਦੇ ਟਾਈਮ ਵੀਡੀਓ ਬਣਾਉਂਦੇ ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਭਾਵੇਂ ਸੁਬਾਹ 6 ਵਜੇ ਚੋ ਲਿਓ, ਸ਼ਾਮ ਨੂੰ 6 ਵਜੇ ਚੋ ਲਿਓ, ਅਗਲੇ ਦਿਨ ਭਾਵੇਂ ਫੇਰ ਸੁਬਾਹ 6 ਵਜੇ ਚੋ ਲਿਓ। ਪਹਿਲੀ ਗੱਲ ਤਾਂ ਦੋ ਟਾਈਮ ਨਾਲ ਹੀ ਤਸੱਲੀ ਹੋ ਜਾਂਦੀ ਹੈ। ਜੇ ਕਿਸੇ ਨੇ ਤਿੰਨ ਟਾਈਮ ਚੋ ਕੇ ਲੈ ਜਾਣੀ ਤਾਂ ਅਗਲਾ ਤਿੰਨ ਟਾਈਮ ਵੀ ਚੋ ਕੇ ਲੈ ਜੇ। ਇੱਕ ਨੰਬਰ ਥੱਲੇ 7 ਕਿਲੋ ਤਿਆਰ ਆ, 4-5 ਦਿਨਾਂ ਦੀ ਸੂਈ ਆ। ਦੁੱਧ ਮੰਨਣਾ ਦੁੱਧ ਮੰਨ ਲਓ, ਬੌਲਾ ਮੰਨਣਾ ਬੌਲਾ ਮੰਨ ਲਓ, ਤਿਆਰ ਹੈ। 10 ਕਿਲੋ ਪਿਆ ਜੂ, 18,000 ਦੀ ਦੇ ਦੇਣੀ ਆ। ਦੁੱਧ ਮੱਝ ਵਰਗਾ। 2 ਨੰਬਰ 23,000 ਦੀ ਦੇ ਦੇਣੀ ਆ, 9 ਕਿਲੋ ਕੰਡੇ ਵਾਲਾ। ਬਿਲਕੁਲ ਛੋਟੇ ਜਿਹੇ ਭਾਅ ਦੀਆਂ ਦੋ ਵਹਿੜਾਂ ਵੱਡੇ ਕੱਦ ਵਾਲੀਆਂ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।